ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਚਾਰ ਵਿਸਵੇ ਹੈ। ਗਲੀ ਤੁਸੀਂ ਪਹਿਲਾਂ ਦੇਖ ਲਈ ਹੋਈ ਹੈ ਵੀਡੀਓ ਵਿੱਚ, ਫਰੰਟ ਵੀ ਸਾਰੀ ਦੇਖ ਲਈ ਹੈ ਜੀ। ਐਂਟਰੀ ਤੇ ਖੁੱਲ੍ਹਾ ਡੁੱਲਾ ਵਿਹੜਾ ਹੈ। ਘਰ ਵਿੱਚ ਦੋ ਬੈੱਡਰੂਮ, ਦੋ ਵਾਸ਼ਰੂਮ ਅਤੇ ਇੱਕ ਸਟੋਰ ਬਣਿਆ ਹੋਇਆ ਜੀ। ਪਲਸਤਰ ਸਾਰੇ ਘਰ ਨੂੰ ਹੋਇਆ ਹੋਇਆ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਘਰ ਦੀ ਡਿਮਾਂਡ ਮਾਲਕਾਂ ਨੇ ਦਸ ਲੱਖ ਰੁਪਇਆ ਰੱਖੀ ਹੈ ਜੀ। ਇੱਕ ਵਾਸ਼ਰੂਮ ਆ ਬਣਿਆ ਹੈ ਜੀ, ਇਹਦੇ ਨਾਲ ਹੀ ਵਾਸ਼ਿੰਗ ਏਰੀਆ ਬਣਿਆ ਹੋਇਆ। ਆ ਦੇਖੋ ਜੀ, ਜਿੱਥੇ ਮਸ਼ੀਨ ਪਈ ਹੈ ਜੀ, ਇਹ ਵਾਸ਼ਿੰਗ ਏਰੀਆ ਇੱਕ ਸਾਈਡ ਤੇ ਬਣਾਇਆ ਹੋਇਆ। ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਸ਼ੈਲਫ ਪਈ ਹੋਈ ਹੈ, ਨਾਲ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਘਰ ਦੇ ਮਾਲਕਾਂ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਤਿੰਨ ਪਚਾਸੀ ਸੱਤ ਸੌ ਚੌਵੀ। ਇਹ ਜੀ ਮਾਲਕਾਂ ਦਾ ਨੰਬਰ ਹੈ, ਸਕਰੀਨ ਤੇ ਵੀ ਦਿੱਤਾ ਹੋਇਆ ਤੇ ਬੋਲ ਕੇ ਵੀ ਤੁਹਾਨੂੰ ਦੱਸ ਦਿੱਤਾ ਜੀ। ਘਰ ਬਾਰੇ ਕੋਈ ਵੀ ਗੱਲ ਕਰਨੀ ਹੋਵੇ, ਐਡਰੈਸ ਪੁੱਛਣਾ ਹੋਵੇ ਜਾਂ ਰੇਟ ਦੀ ਗੱਲ ਕਰਨੀ ਹੋਵੇ, ਤੁਸੀਂ ਫੋਨ ਤੇ ਕਰ ਸਕਦੇ ਹੋ ਜੀ। ਘਰ ਦਾ ਐਡਰੈਸ ਵੀ ਤੁਸੀਂ ਨੋਟ ਕਰ ਲਓ ਜੀ, ਪਿੰਡ ਹਿੰਦੂਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਆਹ ਜੀ ਲੋਬੀ ਏਰੀਆ, ਲੋਬੀ ਏਰੀਆ ਵਿੱਚ ਟਾਇਲ ਲੱਗੀ ਹੋਈ ਹੈ ਸਾਰੀ, ਪੇਂਟ ਵੀ ਹੋਇਆ ਹੋਇਆ ਤੇ ਇੱਕ ਕਮਰਾ ਇੱਧਰ ਬਣਿਆ ਹੋਇਆ ਜੀ। ਇੱਧਰ ਕਮਰੇ ਵਿੱਚ ਸਾਰਾ ਪੇਂਟ ਦਾ ਕੰਮ ਹੋਇਆ ਹੈ ਜੀ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਆ। ਦੋਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਤੁਹਾਨੂੰ ਦੂਜਾ ਕਮਰਾ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਦੂਜਾ ਕਮਰਾ ਬਣਿਆ ਹੋਇਆ। ਇਹਦੇ ਵਿੱਚ ਦੀਵਾਰਾਂ ਤੇ ਵਾਲਪੇਪਰ ਦਾ ਕੰਮ ਸਾਰਾ ਹੋਇਆ ਹੈ ਜੀ। ਫਰਸ਼ ਤੇ ਟਾਇਲ ਲੱਗੀ ਹੋਈ ਹੈ। ਤੁਹਾਨੂੰ ਨੀਚੇ ਫਰਸ਼ ਵੀ ਦਿਖਾ ਦਿੰਨੇ ਆ। ਦੇਖੋ, ਇਹ ਵਾਲੇ ਕਮਰੇ ਦੀ ਜਿਹੜੀ ਐਂਟਰੀ ਹੈ ਉਹ ਦੋ ਪਾਸੋਂ ਹੈ। ਆਹ ਜੀ ਅੰਦਰਲੇ ਪਾਸੋਂ ਐਂਟਰੀ ਹੈ ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ। ਦੂਜੇ ਪਾਸੇ ਬਾਹਰਲੇ ਪਾਸੇ ਡਾਇਰੈਕਟ ਐਂਟਰੀ ਵੀ ਹੋ ਜਾਂਦੀ ਹੈ ਇਸ ਕਮਰੇ ਨੂੰ। ਆਹ ਦੇਖੋ ਜੀ, ਸਿੱਧੀ ਵਿਹੜੇ 'ਚੋਂ ਐਂਟਰੀ ਹੋ ਜਾਂਦੀ ਹੈ ਇਸ ਕਮਰੇ ਨੂੰ।
ਆਹ ਜੀ ਲੋਹੇ ਦੀ ਪੌੜੀਆਂ ਉੱਪਰ ਜਾ ਰਹੀਆਂ ਹਨ। ਪੌੜੀਆਂ ਉੱਪਰ ਜਿਹੜੀ ਚੜ੍ਹਦੀਆਂ ਲੋਹੇ ਦੀਆਂ ਬਣਵਾਈਆਂ ਹੋਈਆਂ ਇਹਨਾਂ ਨੇ। ਇਹ ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਜੀ। ਤੁਹਾਨੂੰ ਕੋਠੋਂ ਵੀ ਸਾਰਾ ਦਿਖਾ ਦਿੰਨੇ, ਉੱਪਰਲੇ ਪਾਸੇ ਚੜ੍ਹ ਕੇ ਦੂਜੀ ਮੰਜ਼ਿਲ ਤੇ ਕੈਮਰਾ ਘੁਮਾ ਕੇ ਸਾਰੇ ਪਾਸੇ ਦਿਖਾ ਦਿੰਨੇ ਆ। ਆਸੇ ਪਾਸੇ ਸਾਰੀ ਆਬਾਦੀ ਹੈ ਪ੍ਰੋਪਰ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।